ਵੀਹ ਬਾਈ ਸਾਲ ਤੋਂ ਰੇਸ਼ਾ, ਸਾਹ, ਦਮਾ ਦੀ ਪ੍ਰੋਬਲਮ ਸੀਗੀ ਤੇ ਇਹ ਪੰਪ ਵੀ ਲੈਂਦੇ ਸੀਗੇ ਸਵੇਰੇ ਸ਼ਾਮ ਜੀ।
ਜੀ।
ਉਹ ਪੰਪ ਲੈਣ ਦੇ ਨਾਲ ਇਹਨਾਂ ਨੂੰ ਸਾਹ ਆਉਂਦਾ ਸੀਗਾ ਜੀ,
ਹੂੰ ਹੂੰ।
ਫੇਰ ਇਹਨਾਂ ਨੂੰ ਸਾਹ ਆਉਂਦਾ ਸੀ, ਅਦਰਵਾਈਜ਼ ਇਹਨਾਂ ਦਾ ਸਾਹ ਬਹੁਤ ਔਖਾ ਸੀ, ਘਰ ਵੀ ਨਹੀਂ ਸੀ ਤੁਰ ਫਿਰ ਸਕਦੇ ਜੀ। ਪੰਪ ਨਹੀਂ ਲੈਂਦੇ ਜੀ, ਰੇਸ਼ੇ ਨੂੰ, ਸਾਹ ਨੂੰ ਬ- ਬੜਾ ਸੋਹਣਾ ਘਰ ਦਾ ਕੰਮ ਕਰਦੇ ਆ ਜੀ, ਤੁਰੇ ਫਿਰਦੇ ਆ ਜੀ।
ਜੀ। ਜੀ।
ਪਰ ਇੱਥੋਂ ਆਣ ਕੇ ਅਸੀਂ ਸਾਨੂੰ ਬਹੁਤ ਜ਼ਿਆਦਾ ਫਰਕ ਆ ਜੀ, ਅੱਸੀ ਪਰਸੈਂਟ ਫਰਕ ਹੈਗਾ ਸਾਨੂੰ।
ਮਹਾਰਾਜ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ।
ਜਸਵਿੰਦਰ ਕੌਰ।
ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਸੁਲਤਾਨਪੁਰ ਲੋਧੀ ਤੋਂ ਆ ਜੀ।
ਹਰਜਿੰਦਰ ਜੀ।
ਅਹ ਤਿੰਨ
ਤੇ ਕੀ ਸਮੱਸਿਆ ਸੀਗੀ ਭੈਣ ਜੀ ਦੀ, ਤੁਸੀਂ ਦੱਸੋ ਪਹਿਲਾਂ, ਕਿੰਨੀ ਦੇਰ ਤੋਂ ਸੀਗੀ?
ਠੀਕ ਹੈ ਜੀ, ਠੀਕ ਹੈ ਜੀ। ਇਹ ਤਿੰਨ ਚਾਰ ਮਹੀਨੇ ਪਹਿਲਾਂ ਅਸੀਂ ਮੈਡੀਸਨ ਲੈਣ ਵਾਸਤੇ ਤੁਹਾਡੇ ਕੋਲ ਆਏ ਸੀਗੇ ਜੀ, ਦਵਾਈ ਲੈਣ ਵਾਸਤੇ।
ਜੀ।
ਇਹਨੂੰ ਕੋਈ ਵੀਹ ਬਾਈ ਸਾਲ ਤੋਂ ਰੇਸ਼ਾ, ਸਾਹ, ਦਮਾ ਦੀ ਪ੍ਰੋਬਲਮ ਸੀਗੀ ਜੀ।
ਜੀ।
ਜਦੋਂ ਦੇ ਅਸੀਂ ਤੁਹਾਡੇ ਕੋਲੋਂ ਦਵਾਈ ਮੈਡੀਸਨ ਇੱਥੋਂ ਆਣ ਕੇ ਲਈ ਜੀ ਤੇ ਇਹ ਪੰਪ ਵੀ ਲੈਂਦੇ ਸੀਗੇ ਸਵੇਰੇ ਸ਼ਾਮ ਜੀ।
ਜੀ। ਜੀ।
ਉਹ ਪੰਪ ਲੈਣ ਦੇ ਨਾਲ ਇਹਨਾਂ ਨੂੰ ਸਾਹ ਆਉਂਦਾ ਸੀਗਾ ਜੀ।
ਹੂੰ ਹੂੰ ਹੂੰ। ਭੈਣ ਜੀ, ਲੈਣਾ ਪੈਂਦਾ ਸੀ ਪੰਪ ਤੁਹਾਨੂੰ?
ਤੇ ਜਦੋਂ
ਹਾਂਜੀ, ਲੈਣਾ ਪੈਂਦਾ ਸੀ।
ਹਾਂ, ਠੀਕ ਹੈ, ਪੰਪ ਲੈਂਦੇ ਸੀ।
ਹਾਂਜੀ।
ਅੱਛਾ ਜੀ।
ਪੰਪ ਲੈਂਦੇ ਸੀਗੇ ਤੇ ਫੇਰ ਇਹਨਾਂ ਨੂੰ ਸਾਹ ਆਉਂਦਾ ਸੀ, ਅਦਰਵਾਈਜ਼ ਇਹਨਾਂ ਦਾ ਸਾਹ ਬਹੁਤ ਔਖਾ ਸੀ, ਘਰ ਵੀ ਨਹੀਂ ਸੀ ਤੁਰ ਫਿਰ ਸਕਦੇ ਜੀ। ਪਰ ਜਦੋਂ ਦੇ ਅਸੀਂ ਤੁਹਾਡੇ ਕੋਲੋਂ ਇੱਥੇ ਅਹ, ਤ- ਪਹਿਲਾਂ ਤਲਵੰਡੀ ਧਾਮ ਦਵਾਈ ਲੈਂਦੇ ਰਹੇ ਜੀ, ਫੇਰ ਅਸੀਂ ਜਿੱਦਾਂ ਤੁਹਾਡੇ ਕੋਲ ਹੁਣ ਅੱਜ ਇੱਥੇ ਆਏ ਲੁਧਿਆਣੇ ਜੀ, ਤੇ ਜਦੋਂ ਦੇ ਦਵਾਈ ਲੈਂਦੇ ਆ ਕਾਫੀ ਸਾਨੂੰ ਬਹੁਤ ਰੇਸ਼ੇ ਤੋਂ ਆਰਾਮ ਆ ਜੀ, ਬਹੁਤ ਆਰਾਮ ਆ।
ਹੂੰ। ਹੂੰ। ਬਹੁਤ ਆਰਾਮ ਹੈ ਜੀ। ਅੱਛਾ, ਅਹ ਪਹਿਲਾਂ ਲੱਗਦਾ ਸੀਗਾ ਵੀ ਠੀਕ ਹੋ ਜਾਣਗੇ, ਜਿਵੇਂ ਬਾਈ ਸਾਲ ਤੋਂ ਸਮੱਸਿਆ ਸੀ ਜਦੋਂ ਪਹਿਲੀ ਵਾਰ ਸਾਡੇ ਕੋਲ ਆਏ?
ਅਸੀਂ ਕੋਈ ਜਲੰਧਰ ਦਾ ਅਹ, ਡਾਕਟਰ ਨਹੀਂ ਦੱਸ ਅਹ, ਛੱਡਿਆ ਜੀ, ਉੱਥੇ ਬੜੇ ਬੜੇ ਹਸਪੀਟਲਾਂ 'ਚ ਦਿਖਾ ਲਿਆ, ਚੈਸਟ ਸਪੈਸ਼ਲਿਸਟ ਨੂੰ ਦਿਖਾ ਲਿਆ ਜੀ, ਵੈਦ ਵੀ ਅਸੀਂ ਬਹੁਤ ਗਾਹੇ ਜੀ।
ਜੀ। ਜੀ।
ਤੇ ਸਾਨੂੰ ਮਤਲਬ ਕਿ ਇਦਾਂ ਸੀ ਜਿੰਨਾ ਕੁ ਚਿਰ ਦਵਾਈ ਖਾਂਦੇ ਸੀ ਕੁਝ ਰਾਹਤ ਮਿਲ ਜਾਂਦੀ ਸੀ, ਪਰ ਨਹੀਂ ਸੀ ਮਿਲਦੀ ਜੀ, ਨਹੀਂ ਸੀ ਮਿਲਦੀ।
ਜੀ। ਪੱਕੇ ਤੌਰ ਤੇ ਨਹੀਂ ਸੀ ਹੁੰਦਾ।
ਹਾਂਜੀ, ਰੇਸ਼ੇ ਨੂੰ, ਸਾਹ ਨੂੰ ਬ- ਬੜਾ ਸੋਹਣਾ ਘਰ ਦਾ ਕੰਮ ਕਰਦੇ ਆ ਜੀ, ਤੁਰੇ ਫਿਰਦੇ ਆ ਜੀ।
ਹਾਂ, ਨਹੀਂ ਜੀ। ਜੀ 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 ਜੀ।
ਇੱਥੋਂ ਤੱਕ ਸੀ ਪਹਿਲਾਂ ਮੰਜੇ ਤੇ ਸੀਗੇ ਜੀ।
ਹੂੰ ਹੂੰ। ਅੱਛਾ।
ਹਾਂਜੀ ਹਾਂਜੀ, ਮੰਜੇ ਤੇ ਵੀ ਹੋ ਗਏ ਸੀਗੇ ਜੀ, ਵੀ ਇਹਨਾਂ ਕੋਲ ਉੱਠ ਕੇ ਤੁਰ ਨਹੀਂ ਸੀ ਹੁੰਦਾ ਜੀ। ਹਾਂਜੀ, ਮੰਜੇ ਇੰਨੇ ਜ਼ਿਆਦਾ ਸੀ ਸਮੱਸਿਆ।
ਅੱਛਾ, ਇੰਨੀ ਜ਼ਿਆਦਾ ਸਮੱਸਿਆ ਸੀਗੀ।
ਇਹਨੂੰ ਅਸਥਮਾ ਕਹਿ ਦਿੰਦੇ ਸੀਗੇ ਜੀ, ਦਮਾ ਜੀ, ਤੁਹਾਨੂੰ ਇਹ ਜਿੱਦਾਂ ਹਰ ਇੱਕ ਨੇ ਕੋਈ ਨਵੀਂ ਸਮੱਸਿਆ ਦੱਸ ਦੇਣੀ ਜੀ, ਸਾਨੂੰ ਠੀਕ ਨਹੀਂ ਕੀਤਾ ਜੀ।
ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ।
ਪਰ ਇੱਥੋਂ ਆਣ ਕੇ ਅਸੀਂ ਸਾਨੂੰ ਬਹੁਤ ਜ਼ਿਆਦਾ ਫਰਕ ਆ ਜੀ, ਅੱਸੀ ਪਰਸੈਂਟ ਫਰਕ ਹੈਗਾ ਸਾਨੂੰ।
ਮਹਾਰਾਜ ਨੇ ਅੱਛਾ, ਹੁਣ ਚੜ੍ਹਦੀ ਕਲਾ ਚੋਂ?
ਹੁਣ ਚੜ੍ਹਦੀ ਕਲਾ ਜੀ,
ਭੈਣ ਜੀ, ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ।
ਜ਼ੋਰ ਨਾਲ ਬੋਲੋ ਫਿਰ। ਹਾਂ,
ਚੜ੍ਹਦੀ ਕਲਾ ਜੀ।
ਹਾਂਜੀ।
ਮਹਾਰਾਜ ਨੇ ਕਿਰਪਾ ਕੀਤੀ ਆ।
ਹਾਂਜੀ, ਬਿਲਕੁਲ ਜੀ।
ਤੇ ਭੈਣ ਜੀ, ਕੀ ਸਮੱਸਿਆ ਸੀ ਇਹਨਾਂ ਦੀ?
ਇਹਨਾਂ ਨੂੰ ਤਮਕ ਸਵਾਸ ਸੀਗਾ, ਜਿਹਦੀ ਡਾਇਗਨੋਜ਼ ਆਯੁਰਵੇਦ ਚ ਆਮ ਛੇਤੀ ਕਈ ਵਾਰੀ ਸਮਝ ਨਹੀਂ ਆਉਂਦੀ।
ਜੀ।
ਠੀਕ ਹੈ ਜੀ,
ਤਮਕ ਸਵਾਸ ਹੁੰਦਾ ਵੀ ਬਹੁਤ ਗਰਮ ਦਵਾਈਆਂ ਵੀ ਨਹੀਂ ਦੇ ਸਕਦੇ ਤੇ ਠੰਡੀਆਂ ਵੀ ਨਹੀਂ।
ਠੀਕ ਹੈ ਜੀ।
ਆਮ ਕੀ ਹੁੰਦਾ, ਸਾਹ ਦਮੇ ਦੇ ਵਿੱਚ ਬਹੁਤ ਜ਼ਿਆਦਾ ਤ੍ਰਿਭੁਵਨ ਕੀਰਤੀ ਰਸ ਜਾਂ ਉਹ ਤੋਂ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਕਫ ਕੁਠਾਰ, ਕਫ ਕੇਤੂ, ਉੱਦਾਂ ਦੀਆਂ ਦਵਾਈਆਂ ਦੇ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਸਾਡਾ ਜਿਹੜਾ ਰੈਸਪੀਰੇਟਰੀ ਸਿਸਟਮ ਆ ਉਹਨੂੰ ਹੋਰ ਪਿੱਤ ਵਧਾ ਕੇ ਉੱਥੇ ਰੇਸ਼ੇ ਦੀਆਂ ਗੰਢਾਂ ਬਣਨ ਲੱਗ ਜਾਂਦੀਆਂ ਨੇ।
ਹਾਂਜੀ ਹਾਂਜੀ, ਸਿਸਟਮ ਠੀਕ ਹੈ ਜੀ,
ਜਾਂ ਕਈ ਵਾਰ ਬੰਦਾ ਸਕੈਨ ਕਰਾਉਂਦਾ ਜਾਂ ਫਿਰ ਐਚ ਆਰ ਸੀ ਟੀ ਜਾਂ ਹੋਰ ਹਾਇਰ ਲੈਵਲ ਦੇ ਟੈਸਟ ਕਰਾਉਂਦਾ ਤਾਂ ਉੱਥੇ ਪੈਚ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹ ਕਾਰਨ ਹੁੰਦਾ ਵੀ ਉੱਥੇ ਰੇਸ਼ਾ ਜੰਮਿਆ ਹੋਇਆ, ਉਹਨੂੰ ਕੱਢਣ ਲਈ ਅਸੀਂ ਬਹੁਤ ਗਰਮ ਦਵਾਈਆਂ ਜੇ ਦੇ ਦਾਂਗੇ ਤਾਂ ਉਹ ਉੱਥੇ ਪ੍ਰੋਬਲਮ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ ਆ, ਪੈਚ ਬਣਨੇ।
ਠੀਕ ਹੈ ਜੀ। ਹਾਂਜੀ ਹਾਂਜੀ,
ਹੁਣ ਆਪਾਂ ਨੇ ਤੁਹਾਨੂੰ ਇੱਕ ਪ੍ਰਯੋਗ ਦੱਸੋ ਕਿਹੜਾ ਦੱਸਿਆ ਸੀ, ਜਿਹੜਾ ਕੁਦਰਤੀ ਘਰੇ ਪਿੱਪਲ ਦੇ ਪੱਤੇ ਵਾਲਾ ਦੱਸਿਆ ਸੀ।
ਪਿੱਪਲ ਦੇ ਪੱਤੇ ਅ, ਤੁਸੀਂ ਵੈਦ ਜੀ ਨੇ ਸਾਨੂੰ ਦੱਸਿਆ ਸੀਗਾ ਵੀ ਪਿੱਪਲ ਨਵਾਂ ਫੁੱਟ ਪਿਆ ਵਾ, ਉਹਦੇ ਪੱਤੇ ਰੋਜ਼ ਦਸ, ਪੰਦਰਾਂ, ਪੱਚੀ, ਤੀਹ ਤੋੜ ਤੋੜ ਕੇ ਉਹਨਾਂ ਨੂੰ ਸਵੇਰ ਨੂੰ ਉਹਦਾ ਦਾ ਜੂਸ ਕੱਢ ਕੇ ਉਹਨਾਂ ਨੂੰ ਕੁੱਟ ਕੇ ਅਸੀਂ ਅ, ਉਹਦੇ ਚ ਕੂੰਡੇ 'ਚ ਕੁੱਟਦੇ ਆ, ਕੁੱਟ ਕੇ ਉਹਨਾਂ ਦਾ ਜੂਸ ਕੱਢ ਕੇ ਇਹ ਡੇਲੀ ਪੀਂਦੇ ਆ ਜੀ, ਤੇ ਉਹਨਾਂ ਨਾਲ ਵੀ ਬਹੁਤ ਫਰਕ ਪੈਂਦਾ।
ਜੀ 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 ਉਹਦੇ ਨਾਲ ਕਾਫੀ ਫਰਕ ਰਿਹਾ।
ਦੇਖੋ ਹੁਣ ਪਿੱਪਲ ਆ ਜਿਹੜਾ, ਪਹਿਲਾਂ ਪਿੱਪਲ ਨੂੰ ਪੂਜਦੇ ਸੀ ਲੋਕ, ਉਹਦਾ ਕਾਰਨ ਇਹੀ ਸੀਗਾ ਚੌਵੀ ਘੰਟੇ ਆਕਸੀਜਨ ਛੱਡਦਾ ਉਹ।
ਛੱਡ।
ਹੁਣ ਵੀ ਤੁਸੀਂ ਪਿੱਪਲ ਕੋਲ ਜਾਓਗੇ, ਦਰਖਤ ਕੋਲ, ਜੇ ਬਾਕੀ ਹਵਾ ਨਹੀਂ ਚੱਲਦੀ ਹੋ, ਫਰਜ਼ ਕਰ ਲਓ ਗਰਮੀਆਂ 'ਚ ਵੀ, ਤਾਂ ਤੁਸੀਂ ਦੇਖੋਗੇ ਪਿੱਪਲ ਦੇ ਜਿਹੜੇ ਪੱਤੇ ਨੇ ਉਹਦੇ ਹਮੇਸ਼ਾ ਇਦਾਂ ਹਿੱਲਦੇ ਰਹਿਣਗੇ, ਕਿਉਂਕਿ ਉਹਦੇ 'ਚ ਆਕਸੀਜਨ ਦੀ ਮਾਤਰਾ, ਤਾਂ ਹੀ ਉਹਨੂੰ ਪੂਜਣ ਯੋਗ ਸੀ ਵੀ ਸਾਨੂੰ ਜਿਹੜੀ ਸਾਡੀ ਜੀਵਨ ਦੀ ਸ਼ਕਤੀ ਆ, ਪ੍ਰਾਣ ਵਾਯੂ ਆ, ਆਕਸੀਜਨ ਆ, ਉਹ ਮਿਲਦੀ ਸੀ ਉੱਥੋਂ, ਤਾਂ ਪੂਜਿਆ ਜਾਂਦਾ ਸੀ ਪਿੱਪਲ ਨੂੰ।
ਹਾਂਜੀ। ਹਾਂਜੀ। ਹਿਲਦੇ ਉਹ ਮਿਲਦੇ ਸੀ ਤਾਂ ਬਿਲਕੁਲ।
ਤਾਂ ਹੁਣ ਉਹ ਲੋਕਾਂ ਨੇ ਵਹਿਮਾਂ ਭਰਮਾਂ ਨਾਲ ਜੋੜ ਕੇ ਜਾਂ ਹੋਰ ਕਈ ਵਾਦ ਵਿਵਾਦ ਕਰਕੇ ਇਹ ਚੀਜ਼ਾਂ ਨੂੰ ਕਹਿਤਾ ਵੀ ਇਹ ਵਹਿਮ ਨੇ, ਉਹ ਤਾਂ ਉਹਨੂੰ ਪੂਜਦੇ ਸੀ।
ਹਾਂਜੀ।
ਮੈਂ ਉਹ ਜਿਹੜਾ ਪ੍ਰਯੋਗ ਦੱਸਿਆ, ਅਸੀਂ ਜਿੰਨੇ ਕੁ ਨੈਚੁਰਲ ਪ੍ਰਯੋਗ ਹੁੰਦੇ ਨੇ ਮਰੀਜ਼ ਨੂੰ ਉਹ ਦੱਸਦੇ ਆ, ਉਹਦਾ ਕਾਰਨ ਹੁੰਦਾ ਵੀ ਕੁਦਰਤੀ ਤਰੀਕੇ ਨਾਲ ਜਿਹੜਾ ਇਲਾਜ ਹੋਣਾ ਸ਼ੁਰੂ ਹੋ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੁੰਦੀ ਤੇ ਚਿਰ ਸਥਾਈ ਲਈ ਇਲਾਜ ਹੋ ਜਾਂਦਾ, ਹਮੇਸ਼ਾ ਲਈ ਇਲਾਜ ਹੋ ਜਾਂਦਾ।
ਠੀਕ ਹੈ ਜੀ। ਹਾਂਜੀ, ਹਮੇਸ਼ਾ ਲਈ ਇਲਾਜ ਹੋ ਜਾਂਦਾ।
ਸੋ ਇਹ ਆ ਵੀ ਅਸੀਂ ਆਯੁਰਵੇਦ ਦੀ ਜਿਹੜੀ ਪ੍ਰਕਿਰਤੀ ਆ, ਔਸ਼ਧੀ ਆ, ਜਦੋਂ ਇਹਨਾਂ ਨੂੰ ਸਮਝ ਕੇ ਇਲਾਜ ਕਰਦੇ ਆ ਤਾਂ ਬਹੁਤ ਬਿਹਤਰ ਨਤੀਜੇ ਸਾਨੂੰ ਮਿਲਦੇ ਆ।
ਅੱਛਾ, ਤੁਹਾਨੂੰ ਇੱਕ ਜਿਹੜੀ ਮੈਂ ਜ਼ਰੂਰੀ, ਜਿਵੇਂ ਹੁਣ ਤੁਹਾਡੇ ਤੋਂ ਪਹਿਲਾਂ ਭੈਣ ਜੀ ਇੱਕ ਮਰੀਜ਼ ਆਏ ਸੀ, ਉਹ ਪਹਿਲੀ ਵਾਰ ਆਏ ਸੀਗੇ, ਉਹ ਇੱਥੇ ਹੋਰ ਵੀ ਕਿਸੇ ਆਯੁਰਵੇਦ ਵਾਲਿਆਂ ਨੂੰ ਮਿਲੇ ਹੋਣੇ ਜਾਂ ਉਹਨਾਂ ਦੇ ਉਹਨਾਂ ਦੇ ਚਾਰजेस ਉਹਨਾਂ ਨੂੰ ਜ਼ਿਆਦਾ ਲੱਗੇ ਹੋਣੇ।
ਹਾਂਜੀ। ਠੀਕ ਹੈ ਜੀ। ਮਿਲੇ ਹੋਏ। ਠੀਕ ਹੈ ਜੀ।
ਉਹਨਾਂ ਨੇ ਮੈਨੂੰ ਪਹਿਲੀ ਗੱਲ ਵੈਦ ਜੀ ਇਹ ਪੁੱਛੀ ਵੀ ਤੁਹਾਡੇ ਚਾਰजेस ਤਾਂ ਨਹੀਂ ਜ਼ਿਆਦੇ?
ਜੀ ਜੀ ਜੀ
ਮੈਂ ਕਿਹਾ ਕੋਈ ਨਹੀਂ, ਤੁਸੀਂ ਦਵਾਈ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਤੇ ਇਹੀ ਗੱਲ ਮੈਂ ਸੰਗਤ ਤੁਹਾਡੇ ਦੁਆਰਾ ਸੰਗਤਾਂ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਤੁਹਾਡੀ ਜੇਬ ਤੇ ਬੋਝ ਤਾਂ ਨਹੀਂ ਪਿਆ ਸਾਡੀਆਂ ਦਵਾਈਆਂ ਦਾ?
ਬਿਲਕੁਲ ਜੀ, ਅਸੀਂ ਚਾਰ ਮਹੀਨੇ ਤੋਂ ਤੁਹਾਡੇ ਕੋਲ ਆ ਰਹੇ ਹਾਂ।
ਜੀ।
ਮੈਡੀਸਨ ਬਿਲਕੁਲ ਕੋਈ ਉਹ ਕੋਈ ਕੋਸਟਲੀ ਨਹੀਂ ਗੀ ਹੈ, ਕੋਈ ਮਹਿੰਗੀ ਨਹੀਂ ਦਵਾਈ ਜੀ।
ਜੀ। ਜੀ।
ਬਿਲਕੁਲ ਜਿਹੜੇ ਅਹ, ਕੋਈ ਜਾਇਜ਼ ਰੇਟ ਆ ਉਹੀ।
ਜੀ।
ਮੇਰਾ ਖਿਆਲ ਆ ਵੀ ਸਾਨੂੰ ਪੰਦਰਾਂ ਦਿਨ ਦੀ ਦਵਾਈ ਬਾਰਾਂ ਤੇਰਾਂ ਸੌ ਰੁਪਏ ਚ ਮਿਲ ਜਾਂਦੀ ਹੈ।
ਜੀ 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 ਜੀ
ਹਾਂਜੀ, ਉਹ ਅਸੀਂ ਅਹ, ਕ- ਲੈ ਰਹੇ ਹਾਂ ਤੇ ਉਹਦੇ ਨਾਲ ਇਦਾਂ ਵੀ ਚੜ੍ਹਦੀ ਕਲਾ ਵੀ ਹੋ ਗਈ ਹੈ, ਸਾਰਾ ਕੁਝ ਠੀਕ ਹੋ ਗਿਆ।
ਜੀ। ਜੀ ਜੀ
ਠੀਕ ਹੈ ਜੀ, ਨਮਸਕਾਰ।
ਧੰਨਵਾਦ ਜੀ। ਵਾਹ।
ਠੀਕ ਹੈ ਜੀ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।